ਪਬਲਿਕ ਦੇ ਵਿੱਚ ਖੜੇ ਕਰਕੇ ਚੌਰਾਹੇ 'ਚ ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ, ਹੋਰ ਸਾਡੀ ਕੋਈ ਮੰਗ ਨਹੀਂ ਹੈ।
ਐਕਸ਼ਨ ਬਹੁਤ ਲੇਟ ਹੋ ਰਿਹਾ ਮੈਮ, ਇਹ ਤੋਂ ਲੋਕਾਂ ਨੂੰ ਮਤਲਬ ਔਰ ਜ਼ਿਆਦਾ ਘਬਰਾਹਟ ਹੋਣੀ ਹੈ। ਐਕਸ਼ਨ ਔਨ the spot ਹੋਣਾ ਚਾਹੀਦਾ।
ਪੂਰੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਹਨੂੰ, ਐਸੀ ਮਾਰਨੀ ਮਾਰਨੀ ਹੈ ਜਿਹੜੀ ਮਾਂ ਦਾ ਸੀਨਾ ਠਰੇ।
ਬਹੁਤ ਬੁਰਾ ਕੀਤਾ ਹੈਗਾ, ਐਸਾ ਕਰਨਾ ਨਹੀਂ ਚਾਹੀਦਾ ਸੀ। ਉਹ ਦਾਦੇ ਦੇ ਸਮਾਨ ਸੀਗਾ। ਉਹ ਇੰਨੀ ਕਿ ਉਹਦੀ ਏਜ ਸੀਗੀ, ਤੇਰਾਂ ਸਾਲ ਦੀ ਕੁੜੀ ਕਿੱਥੇ ਪੰਜਾਹ ਸਾਲ ਦਾ ਬੁੱਢਾ ਹੈ। ਗਲਤ, ਬਹੁਤ ਗਲਤ ਕੀਤਾ ਹੈਗਾ। ਔਰ ਕੁੜੀ ਵੀ ਸਦਮੇ 'ਚ, ਜਨਾਨੀ ਜਿਹੜੀ ਉਹਦੀ ਮਾਂ ਜਿਹੜੀ ਬੜੀ ਸਦਮੇ 'ਚ ਹੈਗੀ। ਫਾਂਸੀ ਹੋਣੀ ਚਾਹੀਦੀ ਹੈ ਕਿ ਸੜਕ ਤੇ ਖ- ਸਭ ਉਹਦੇ ਸਾਹਮਣੇ, ਉਹਦੀ ਮਾਂ ਦੇ ਸਾਹਮਣੇ, ਉਹਦੀ ਮਾਂ ਸਾਹਮਣੇ ਮਾਰਨਾ ਚਾਹੀਦਾ। ਜੋ ਮਾਂ ਕਵੇ ਉਹਦੀ ਪੂਰੀ ਕਰਨੀ ਚਾਹੀਦੀ ਤਾਂ ਕਿ ਉਹਨੂੰ ਸ਼ਾਂਤੀ ਮਿਲੇ।
अब इससे डर हो गया है कि अकेले लड़की को क- किसी भी सहेली हो या जैसे भी हो, भेजना बहुत ही सोचने वाली बात हो गई है।
ਅਸੀਂ ਸੀਸੀਟੀਵੀ 'ਚ ਦੇਖਿਆ ਜਦੋਂ ਲੜਕੀ ਆਪਣੇ ਘਰੋਂ ਨਿਕਲ ਕੇ ਜਾਂਦੀ ਹੈ, ਬੜੀ ਖੁਸ਼ ਸੀ, ਬੂਟ ਸੈੱਟ ਕਰ ਰਹੀ ਹੈ, ਉਛਲ ਉਛਲ ਕੇ ਜਾ ਰਹੀ ਹੈ, ਬੱਚੇ ਜਿਵੇਂ ਖੇਡ ਰਹੇ ਹੈ।
ਘਰੇ ਬੂਹਾ ਖੁੱਲਾ ਹੀ ਸੀ, ਬੂਹਾ ਖੁੱਲਾ ਸੀਗਾ। ਮਾਂ ਸੌਦਾ ਲੈਣ ਗਈ ਸੀ, ਇੱਥੇ ਸਬਜ਼ੀ ਲੈਣ ਗਏ ਆ ਤੇ ਜਦੋਂ ਆ ਕੇ ਵੇਖਿਆ, ਕਹਿੰਦੇ ਆਂਟੀ ਕੁ- ਕੁੜੀ ਕਿੱਥੇ ਆ? ਮੈਂ ਕਿਹਾ ਸਾਨੂੰ ਤਾਂ ਪਤਾ ਪਤਾ ਨਹੀਂ, ਮੈਂ ਤੇ ਆਹ ਬਾਜ਼ਾਰ ਦੇ ਵਿੱਚ ਸੀ। ਕਹਿੰਦੀ ਵੇਖੀਏ ਆਪਾਂ ਲੱਭੀਏ। ਸਾਨੂੰ ਤੇ ਇਹ ਜੇ ਸ਼ਖਸ ਦਾ ਪਤਾ ਹੀ ਨਹੀਂ ਸੀ ਵੀ ਆਹ ਸ਼ਖਸ ਨੇ ਆਹ ਕੰਮ ਕੀਤਾ ਇਹਦੇ ਨਾਲ, ਕੁੜੀ ਦੇ ਨਾਲ।
ਪੁਲਿਸ ਨੇ ਨਹੀਂ ਸਾਥ ਦਿੱਤਾ ਜਿੰਨਾ ਗਲੀ ਵਾਲੇ ਨੇ ਸਾਥ ਦਿੱਤਾ। ਜੇ ਗਲੀ ਵਾਲੇ ਸਾਥ ਨਾ ਦਿੰਦੇ ਤੇ ਇਹਨ- ਅਮ, ਕੁੜੀ ਨਹੀਂ ਲੱਭਣੀ ਸੀਗੀ, ਇਹਨੇ ਸਿੱਟਣਾ ਨਹੀਂ ਸੀ ਰਾਤੋਂ ਰਾਤ। ਬਹੁਤ ਬੁਰਾ ਕੀਤਾ ਹੈਗਾ, ਐਸਾ ਕਰਨਾ ਨਹੀਂ ਚਾਹੀਦਾ ਸੀ। ਉਹ ਦਾਦੇ ਦੇ ਸਮਾਨ ਸੀਗਾ। ਉਹ ਇੰਨੀ ਕਿ ਉਹਦੀ ਏਜ ਸੀਗੀ, ਤੇਰਾਂ ਸਾਲ ਦੀ ਕੁੜੀ ਕਿੱਥੇ ਪੰਜਾਹ ਸਾਲ ਦਾ ਬੁੱਢਾ ਹੈ। ਗਲਤ, ਬਹੁਤ ਗਲਤ ਕੀਤਾ ਹੈਗਾ। ਔਰ ਕੁੜੀ ਵੀ ਸਦਮੇ 'ਚ, ਜਨਾਨੀ ਜਿਹੜੀ ਉਹਦੀ ਮਾਂ ਜਿਹੜੀ ਬੜੀ ਸਦਮੇ 'ਚ ਹੈਗੀ।
ਕੀ ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੇ ਬੰਦੇ ਦਾ ਹਸ਼ਰ ਕੀ ਹੋਣਾ ਚਾਹੀਦਾ?
ਐਸ ਬੰਦਾ ਮੌਤ ਹੋਣੀ ਚਾਹੀਦੀ ਹੈ, ਫਾਂਸੀ ਹੋਣੀ ਚਾਹੀਦੀ ਹੈ ਕਿ ਸੜਕ ਤੇ ਖ- ਸਭ ਉਹਦੇ ਸਾਹਮਣੇ, ਉਹਦੀ ਮਾਂ ਦੇ ਸਾਹਮਣੇ, ਉਹਦੀ ਮਾਂ ਸਾਹਮਣੇ ਮਾਰਨਾ ਚਾਹੀਦਾ। ਜੋ ਮਾਂ ਕਵੇ ਉਹਦੀ ਪੂਰੀ ਕਰਨੀ ਚਾਹੀਦੀ ਤਾਂ ਕਿ ਉਹਨੂੰ ਸ਼ਾਂਤੀ ਮਿਲੇ।
ਪਰ ਉਸ ਦਿਨ ਵੀ ਅਸੀਂ ਦੇਖਿਆ ਕਿ ਭੀੜ ਨੇ ਬਹੁਤ ਕੁੱਟਿਆ, ਭੀੜ ਨੇ ਤਾਂ ਮਿੱਟੀ ਦਾ ਤੇਲ ਤੱਕ ਪਾਤਾ ਸੀ ਉਸ ਵਿਅਕਤੀ ਤੇ।
ਆਈ ਯਾਨੀ ਬੇਟਾ, ਉਹਨੂੰ ਉਹਦੀ ਮਾਂ ਜਿਵੇਂ ਕਵੇ ਉਹਨੂੰ ਪੂਰੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਹਨੂੰ ਐਸੀ ਮਾਰਨੀ ਮਾਰਨੀ ਹੈ ਜਿਹੜੀ ਮਾਂ ਦਾ ਸੀਨਾ ਠਰੇ।
ਪਰ ਮੈਨੂੰ ਲੱਗਦਾ ਕਿ ਅੱਜ ਦੇ ਇਸ ਕੇਸ ਤੋਂ ਇਹ ਸਬਕ ਲੈਣਾ ਚਾਹੀਦਾ, ਹਰੇਕ ਬੰਦਾ ਆਪਣੇ ਘਰ ਚੋਂ ਨਿਕਲ ਕੇ ਬੋਲੇ ਤਾਂ ਜੋ ਕਿਸੇ ਹੋਰ ਦੀ ਧੀ ਨਾਲ ਅਜਿਹਾ ਨਾ ਹੋਵੇ।
ਹਾਂ, ਹਾਂਜੀ ਹਾਂਜੀ, ਇਹੀ ਗੱਲ ਹੈ ਜੀ। ਬਹੁਤ ਸਖਤ ਤੋਂ ਸਖਤ ਦਿਓ ਇਹਨੂੰ, ਐਨ ਪਤਾ ਲੱਗ ਜੇ ਵੀ ਗਾਂਹ ਵਾਸਤੇ ਕੋਈ ਇਹ ਹੱ- ਹਰਕਤ ਕਰੇ ਨਾ। ਹਾਂ, ਇਹਨੂੰ ਪੂਰਾ ਕਰਨਾ ਚਾਹੀਦਾ।
ਗਲੀ ਵਾਲੇ ਨੇ ਜਿੰਨਾ ਸਾਥ ਦਿੱਤਾ ਨਾ, ਕੋਈ ਹਜੇ ਪੁਲਿਸ ਨੇ ਨਹੀਂ ਸਾਥ ਦਿੱਤਾ ਜਿੰਨਾ ਗਲੀ ਵਾਲੇ ਨੇ ਸਾਥ ਦਿੱਤਾ।
ਜਿੰਨਾ ਮਾਂ ਨੇ
ਜੇ ਗਲੀ ਵਾਲੇ ਸਾਥ ਨਾ ਦਿੰਦੇ ਤੇ ਇਹਨ- ਅਮ, ਕੁੜੀ ਨਹੀਂ ਲੱਭਣੀ ਸੀਗੀ, ਇਹਨੇ ਸਿੱਟਣਾ ਨਹੀਂ ਸੀ ਰਾਤੋਂ ਰਾਤ।
ਹੂੰ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ? ਪੁਲਿਸ ਆਉਂਦੀ ਹੈ, ਪੁਲਿਸ ਤਲਾਸ਼ੀ
ਪੁਲਿਸ ਪਹਿਲੇ ਜਿਹੜੀ ਪੁਲਿਸ ਆਈ ਹੈ, ਉਹ ਤਲਾਸ਼ੀ ਉਹਨੇ ਕੋਈ ਖਾਸ ਨਹੀਂ ਲਿੱਤੀ। ਜਿਹੜੀ ਤਲਾਸ਼ੀ ਲੈਂਦੇ ਪਹਿਲੀ ਜਿਹੜੀ ਲਿੱਤੀ ਤਲਾਸ਼ੀ ਕੋਈ ਖਾਸ ਨਹੀਂ ਲਿੱਤੀ ਉਹਨਾਂ ਨੇ, ਬਾਥਰੂਮ ਦੇਖਿਆ ਨਹੀਂ। ਪੁਲਿਸ ਕਾਹਦੀ ਹੋਈ ਜਿਹਨੂੰ ਪਤਾ ਹੀ ਨਹੀਂਗਾ ਕਿ ਕਿੱਥੇ ਕਿੱਥੇ ਦੇਖਣਾ, ਕਿੱਥੇ ਕਿੱਥੇ ਨਹੀਂ ਦੇਖਣਾ? ਜਾਂ ਪੁਲਿਸ ਨੇ ਕੀਤਾ ਹੀ ਨਹੀਂਗਾ, ਦੇਖਿਆ ਨਹੀਂ, ਤਾਂ ਫਿਰ ਪਬਲਿਕ ਨੇ ਸਾ- ਸਾਡੀ ਜ- ਕਲੋਨੀ ਨੇ ਨਾ ਰਲ ਕੇ ਤੇ ਇਹਨਾਂ ਨੂੰ ਬਾਹਰ ਕੱਢਿਆ। ਕੁੜੀ ਨੂੰ ਪਤਾ ਲੱਗਿਆ ਕਿ ਕੁੜੀ ਹੈ।
ਮਤਲਬ ਜਦੋਂ ਕੁੜੀ ਮਿਸਿੰਗ ਹੋਈ ਆ, ਮਾਂ ਨੇ ਲੱਭਣ ਦੀ ਕੋਸ਼ਿਸ਼ ਤਾਂ ਕੀਤੀ ਹੋਏਗੀ।
ਮਾਂ ਨੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ। ਮਾਂ ਤੇ ਰੋ ਰੋ ਕੇ ਪੂਰਾ ਹਾਲ ਹੋ ਗਿਆ ਸੀਗਾ। ਬਹੁਤ ਕੋਸ਼ਿਸ਼ ਕੀਤੀ ਪਰ ਪਤਾ ਹੀ ਨਹੀਂ ਬੱਚ- ਮਾਂ ਨੂੰ, ਮਾਂ ਹੈ ਨਹੀਂ ਸੀ ਘਰ।
ਹੂੰ ਕਿਵੇਂ ਤੁਸੀਂ ਤੁਸੀਂ ਵੀ ਇੱਥੇ ਦੇ ਹੀ ਰਹਿਣ ਵਾਲੇ ਹੋ?
ਆਹ ਤੇ ਬੋਲਦੀ ਆ ਕੁੜੀ, ਆਹ ਕੁੜੀ ਬੋਲਦੀ। ਹਾਂਜੀ ਹਾਂਜੀ,
ਹਾਂਜੀ, ਇੱਥੇ ਨਾਲ ਹੀ ਹੈ।
ਇੱਥੇ ਦੇ ਰਹਿਣ ਵਾਲੇ ਹੋ?
ਸਾਡਾ ਆਹ ਘਰ ਆ।
ਹਾਂ, ਤੇ ਮਤਲਬ ਬੱਚੀ ਸਾਲ ਕੁ ਕਹਿੰਦੇ ਸਾਲ ਹੋ ਗਿਆ ਸੀ, ਸਾਲ ਡੇਢ ਸਾਲ ਪਰਿਵਾਰ ਨੂੰ ਇੱਥੇ ਰਹਿੰਦੇ।
ਹਾਂ,
ਬੱਚੀ ਕਿਹੋ ਜਿਹੀ ਸੀ? ਕਹਿੰਦੇ ਬੜੀ ਮਿਕਸ ਅਪ ਸੀਗੀ, ਸਭ ਦੇ ਨਾਲ ਸਭ ਨੂੰ ਬੁਲਾਉਂਦੀ ਸੀ।
ਬਹੁਤ ਵਧੀਆ ਬੱਚੇ ਸੀ, ਬੱਚਿਆਂ ਦਾ ਤੇ ਕੋਈ ਕੁਛ ਕਹਿ ਹੀ ਨਹੀਂ ਸਕਦੇ, ਦੋਨੇ ਬੱਚੇ ਬਹੁਤ ਵਧੀਆ ਸੀ ਤੇ ਪਰ ਇਹ ਬੰਦੇ ਨੇ ਬਹੁਤ ਦਰਿੰਦੇ ਨੇ ਗਲਤ ਕੰਮ ਕੀਤਾ, ਇਹਨੂੰ ਫਾਂਸੀ ਚਾਹੀਦੀ ਹੈ।
ਹੂੰ
ਇਹ ਬੰਦਾ ਇੱਥੇ ਦ- ਰਹਿਣਾ ਨਹੀਂ ਚਾਹੀਦਾ, ਸਾਡੇ ਮੁਹੱਲੇ 'ਚ ਦਿਖਣਾ ਵਾਸਤੇ ਵੀ ਨਹੀਂ ਚਾਹੀਦਾ ਹੈਗਾ।
ਹੂੰ
ਇਹ ਦਰਿੰਦਾ ਬੰਦਾ ਇਹੋ ਜਿਹਾ ਜਿਹਨੇ ਐਡੀ ਛੋਟੀ ਬੱਚੀ ਨੂੰ, ਭੋਰਾ ਜਿੰਨਾ ਬੱਚੇ ਦਾ ਇਸ ਤਰ੍ਹਾਂ ਗਲਤ ਕੰਮ ਕਰਤਾ, ਜਿਵੇਂ ਕਿਸੇ ਦੇ ਘਰ ਜਾਣ ਦਾ ਕੋਈ ਸਮਾਂ ਨਹੀਂ ਇਹਨੇ ਬੰਦੇ ਨੇ ਰਹਿਣ ਦਿੱਤਾ ਦੁਨੀਆ ਦੇ ਉੱਤੇ ਵੀ।
ਪਰ ਲੱਗਦਾ ਨਹੀਂ ਵੀ ਕੋਈ ਕਾਨੂੰਨ ਬਣਨਾ ਚਾਹੀਦਾ ਇੱਥੇ ਇੰਡੀਆ ਦੇ ਵਿੱਚ ਵੀ ਕਿ ਇਹੋ ਜਿਹਾ ਕਾਨੂੰਨ ਬਣੇ ਕਿ ਇੱਕ ਵਾਰੀ ਸਜ਼ਾ ਇੱਦਾਂ ਦੀ ਭਿਆਨਕ ਹੋਵੇ ਕਿ ਕੋਈ ਵੀ ਬੰਦਾ ਇਹੋ ਜਿਹੀ ਚੀਜ਼ ਕਰਨ ਤੋਂ ਪਹਿਲਾਂ ਸੋਚੇ?
ਇਸ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ, ਇਹਨੂੰ ਫਾਂਸੀ ਹੋਣੀ ਚਾਹੀਦੀ ਆ। ਜਿਵੇਂ ਸਾਡੀ ਧੀ ਮਾਰੀ, ਉਹ ਇੱਕ ਦੀ ਧੀ ਨਹੀਂ, ਪੰਜਾਬ ਦੀ ਧੀ ਸੀਗੀ,
ਇਹ ਸਾਰੇ ਪੰਜਾਬ ਦੀ ਕੁੜੀ
ਹੂੰ
ਸਾਰੇ ਪੰਜਾਬ ਦੀ ਧੀ ਸੀ, ਸਾਡੀ ਬੱਚੀ ਸੀ, ਸਾਡੇ ਹੱਥਾਂ 'ਚ ਖੇਡਦੀ ਸੀਗੀ, ਪਰ ਇਸ ਬੰਦੇ ਦੇ ਦਰਿੰਦੇ ਨੇ ਬਹੁਤ ਗਲਤ ਕੀਤਾ ਆ, ਇਹਨੂੰ ਫਾਂਸੀ ਚਾਹੀਦੀ ਹੈ।
ਹੂੰ ਉਸ ਦਿਨ ਵੀ ਅਸੀਂ ਸੀਸੀਟੀਵੀ 'ਚ ਦੇਖਿਆ ਜਦੋਂ ਲੜਕੀ ਆਪਣੇ ਘਰੋਂ ਨਿਕਲ ਕੇ ਜਾਂਦੀ ਹੈ, ਬੜੀ ਖੁਸ਼ ਸੀ, ਬੂਟ ਸੈੱਟ ਕਰ ਰਹੀ ਹੈ, ਉਛਲ ਉਛਲ ਕੇ ਜਾ ਰਹੀ ਹੈ, ਬੱਚੇ ਜਿਵੇਂ ਖੇਡ ਰਹੇ ਹੈ।
ਹਾਂ, ਘਰੇ ਬੂਹਾ ਖੁੱਲਾ ਹੀ ਸੀ, ਬੂਹਾ ਖੁੱਲਾ ਸੀਗਾ, ਮਾਂ ਸੌਦਾ ਲੈਣ ਗਏ ਸੀ, ਇੱਥੇ ਸਬਜ਼ੀ ਲੈਣ ਗਏ ਆ ਤੇ ਜਦੋਂ ਆ ਕੇ ਵੇਖਿਆ, ਕਹਿੰਦੇ ਆਂਟੀ ਕੁ- ਕੁੜੀ ਕਿੱਥੇ ਆ?
ਹੂੰ
ਮੈਂ ਕਿਹਾ ਸਾਨੂੰ ਤਾਂ ਪੁੱਤ ਪਤਾ ਨਹੀਂ, ਮੈਂ ਤੇ ਆਪ ਬਾਜ਼ਾਰ ਦੇ ਵਿੱਚ ਸੀ।
ਹੂੰ
ਕਹਿੰਦੀ ਵੇਖੀਏ ਆਪਾਂ ਲੱਭੀਏ, ਸਾਨੂੰ ਤੇ ਇਹ ਜਿਹੇ ਸ਼ਖਸ ਦਾ ਪਤਾ ਹੀ ਨਹੀਂ ਸੀ ਵੀ ਆਹ ਸ਼ਖਸ ਨੇ ਆਹ ਕੰਮ ਕੀਤਾ ਇਹਦੇ ਨਾਲ, ਕੁੜੀ ਦੇ ਨਾਲ।
ਹੂੰ ਪਰ ਕੀ ਤੁਹਾਨੂੰ ਲੱਗਦਾ ਨਹੀਂ ਆਂਟੀ ਵੀ ਅੱਜ ਦਾ ਸਮਾਂ ਇੱਦਾਂ ਦਾ ਆ ਗਿਆ ਕਿ ਜਿਹਦੀ ਧੀ ਹੈ ਉਹਦੀ ਧੀ ਹੈ, ਜਿਹਦੀ ਭੈਣ ਹੈ ਉਹਦੀ ਭੈਣ ਹੈ?
ਕੁੜੀ
ਨਹੀਂ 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 ਨਹੀਂ, ਇੱਥੇ ਇਹ ਕਲੋਨੀ ਬਹੁਤ ਵਧੀਆ ਹੈਗੀ ਹੈ, ਬਹੁਤ
ਹੂੰ
ਬਹੁਤ ਵਧੀਆ,
ਸਾਥ ਦੇਣ ਵਾਲੀ ਹੈ।
ਨਹੀਂ, ਪਰ ਜਿਵੇਂ ਜਿਵੇਂ ਇਸ ਵਿਅਕਤੀ ਨੇ ਕੀਤਾ, ਵਿਸ਼ਵਾਸ ਤਾਂ ਨਹੀਂ ਰਹਿ ਗਿਆ ਕਿਤੇ ਵੀ।
ਵਿਸ਼ਵਾਸ ਨਹੀਂ ਰਿਹਾ ਕਿਸੇ ਤੇ ਹੁਣ ਤੇ ਬਿਲਕੁਲ ਵਿਸ਼ਵਾਸ ਨਹੀਂ ਰਿਹਾ।
ਹੂੰ
ਕੋਈ ਆਪਣੀ ਕੁੜੀ ਘਰੋਂ ਨਹੀਂ ਕੱਢੇਗਾ, ਇਹ ਮਾਹੌਲ ਬਣ ਗਿਆ ਹੈਗਾ
ਹੂੰ
ਆਪਣੇ ਬੱਚੇ ਨੂੰ ਕਿਸੇ ਨੂੰ ਵੀ ਨਹੀਂ ਕਰ ਸਕਦਾ, ਨਾ ਧੀ ਨੂੰ ਨਾ ਪੁੱਤ ਨੂੰ ਬਾਹਰ, ਵਿਸ਼ਵਾਸ ਖਤਮ ਕਰ ਦਿੱਤਾ ਉਸ ਬੰਦੇ ਨੇ, ਦਰਿੰਦੇ
ਆਪਣੇ।
ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ?
ਨੇ। ਹਾਂਜੀ,
ਹਾਂਜੀ, ਪਹਿਲਾਂ ਇੱਥੇ ਰਹਿ ਕੇ ਗਏ ਸੀਗੇ ਅਸੀਂ।
ਤੇ ਇੱਥੇ ਬ- ਬੱਚੀ ਦੇ ਨਾਲ ਜੋ ਇਸ ਵਿਅਕਤੀ ਦੇ ਵੱਲੋਂ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਇੰਸੀਡੈਂਟ ਨੂੰ?
ਨਹੀਂ, ਇਹ ਤਾਂ ਬਹੁਤ ਗਲਤ, ਅਸੀਂ ਤਾਂ ਆਪ ਹੈਰਾਨ ਹੋਏ ਹਾਂ। ਸਾਨੂੰ ਵੀ ਇੱਥੋਂ ਦੀ ਸੱਤ ਮਹੀਨੇ ਹੋ ਗਏ ਗਏ ਨੂੰ। ਮੇਰੇ ਬੱਚੇ ਖੁਦ ਖੇਲਦੇ ਸੀਗੇ, ਉਹਨਾਂ ਦੇ ਘਰ ਜਾਂਦੇ ਸੀਗੇ, ਖੇਲਦੇ ਸੀ, ਮੇਰੀ ਬੇਟੀ ਫਰੈਂਡ ਸੀਗੇ, ਬਟ ਮੈਨੂੰ ਨਹੀਂ ਪਤਾ ਸੀਗਾ ਕਿ ਮੇਰੇ ਬੱਚੇ, ਜਿੱਦਾਂ ਸਾਡੀ ਬੱਚੀ ਦੇ ਨਾਲ ਇੰਨਾ ਕੁਝ ਹੋ ਸਕਦਾ ਆ।
ਹੂੰ
ਵੈਰੀ ਵੈਰੀ ਸ਼ੌਕਡ, ਅਸੀਂ ਬਹੁਤ ਜ਼ਿਆਦਾ ਸ਼ੌਕਡ ਹੈਗੇ ਹਾਂ।
ਹੂੰ ਕੀ ਮੰਗ ਕੀ ਕਰਦੇ ਹੋ, ਕਿੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ?
ਪਬਲਿਕ ਦੇ ਵਿੱਚ ਖੜੇ ਕਰਕੇ ਚੌਰਾਹੇ 'ਚ ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ, ਹੋਰ ਸਾਡੀ ਕੋਈ ਮੰਗ ਨਹੀਂ ਹੈ।
ਹੂੰ ਹੂੰ
ਫੇਰ ਹੀ ਸਾਨੂੰ ਵੀ ਸਾਰਿਆਂ ਨੂੰ ਸ਼ਾਂਤੀ ਮਿਲੇਗੀ।
ਸਾਨੂੰ ਠੰਡ ਪੈਣੀ ਹੈ।
ਅੱਛਾ, ਇਹ ਵੀ ਪਤਾ ਲੱਗਾ ਕਹਿੰਦੇ ਕਿ ਪਿਤਾ ਵੀ ਅ, ਬੱਚੀ ਦੇ ਐਕਸਪਾਇਰ ਹੋਏ ਹੋਏ ਆ, ਪਿਤਾ ਨਹੀਂ ਹੈਗੇ ਬੱਚੀ ਦੇ।
ਹਾਂਜੀ, ਦੋ ਸਾਲ ਹੋ ਗਏ ਨੇ।
ਹਾਂ, ਮਤਲਬ ਪਿਤਾ ਵੀ ਐਕਸਪਾਇਰ ਹੋਏ ਹੈ।
ਹੂੰ
ਦੇਖੋ, ਦੋ ਸਾਲ ਹੋਏ ਉਦੋਂ ਹੋਇਆ ਤੇ ਕੁੜੀ ਚਲੀ ਗਈ।
ਜੂਨ ਪੰਜਾਹ ਦਾ
ਉਸ ਆ ਜਨਾਨੀ ਨੂੰ ਕਿੰਨਾ ਸਦਮਾ ਲੱਗਿਆ ਹੋਣਾ।
ਹੂੰ
ਉਹ ਉਹ- ਉਹ ਉਖੜ ਨਹੀਂ, ਉੱਭਰ ਨਹੀਂ ਸਕਦੀ ਉਹ ਕੁੜੀ ਜਨਾਨੀ, ਐਦਾਂ ਦਾ ਹਾਲ ਹੋ ਗਿਆ।
ਹੂੰ
ਸਾਰੇ ਸਾਰੇ ਮੁਹੱਲੇ ਵਾਲੇ ਇੰਨਾ ਸਾਥ ਦਿੰਦੇ ਨਾ, ਤੁਹਾਨੂੰ ਦੱਸ ਨਹੀਂ ਸਕਦੇ, ਤੁਸੀਂ ਕਦੀ ਸੋਚਿਆ ਵੀ ਨਹੀਂ ਹੋਏਗਾ।
ਹੂੰ ਬਿਲਕੁਲ, ਮੁਹੱਲੇ ਵਾਲਿਆਂ ਨੇ ਦੱਸਿਆ, ਕਹਿੰਦੇ ਜਦੋਂ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਕਿ ਤੇ ਇਸ ਵਿਅਕਤੀ ਦੇ ਵੱਲੋਂ ਗੇਟ ਹੀ ਨਹੀਂ ਖੋਲ੍ਹਿਆ ਗਿਆ।
ਹਾਂ, ਪਹਿਲੇ ਗੇਟ ਨਹੀਂ ਖੁੱਲਿਆ ਸੀਗਾ, ਫਿਰ ਪਤਾ ਇਹਨੇ ਕੀ ਕੀਤਾ? ਇਹ ਗੇਟ ਅਹ, ਖੁਲਾਇਆ, ਫਿਰ ਤਲਾਸ਼ੀ ਲਿੱਤੀ ਪੁਲਿਸ ਨੇ। ਫਿਰ ਇਹਨੇ ਥੋੜੀ ਦੇਰ ਬਾਅਦ ਨਾ ਇਹਨੇ ਗੇਟ ਲਾ ਲਿਆ, ਗੱਡੀ ਅੰਦਰ ਕਰਕੇ ਗੇਟ ਲਾ ਲਿਆ ਤਾਂ ਬੱਤੀ ਬੁਝਾਤੀ। ਕਦੀ ਇੱਦਾਂ ਹੋ ਸਕਦਾ ਹੈ ਕਿ ਕੁੜੀ ਘ- ਗਲੀ ਦੀ ਨਾ ਰੇਪ ਹੋਇਆ ਤਾਂ ਅੰਦਰ ਵੜ ਜਾਵੇ, ਇਹ ਕਦੀ ਹੋ ਸਕਦਾ ਕਦੀ? ਪਰ ਉਹ ਅੰਦਰ ਵੜ ਗਿਆ ਸੀਗਾ ਤੇ ਫਿਰ ਦੁਬਾਰਾ ਦਰਵਾਜ਼ਾ ਖੜਕਾਇਆ ਕੁੜੀ ਦੇ ਭਰਾ ਨੇ ਤੇ ਹੋਰਾਂ ਨੇ ਰਲ ਕੇ ਦਰਵਾਜ਼ਾ ਖੜਕਾਇਆ ਤੇ ਤਦ ਦੇਖੀ ਸੀ ਲਾਸ਼ ਮਿਲੀ। ਕੁੜੀ ਦੀ ਲਾਸ਼ ਤੁਸੀਂ ਦੇਖ ਨਹੀਂ ਸਕਦੇ ਸੀ, ਮਾਸੂਮ ਜੀ ਬੱਚੀ ਸੀ।
ਬਿਲਕੁਲ।
ਪਹਿਲਾਂ ਤਾਂ ਪੁਲਿਸ ਵਾਲਿਆਂ ਨੇ ਵੀ ਆਦੇ ਨਹੀਂ ਬਾਥਰੂਮ ਚੈੱਕ ਨਹੀਂ ਕੀਤਾਗਾ ਪਹਿਲਾਂ, ਨਹੀਂ ਆਈ ਨਹੀਂ ਪਤਾ ਵੀ ਬਾਥਰੂਮ ਵੀ ਹੈਗਾ, ਉਹ ਵੀ ਚੈੱਕ ਕਰੀਏ।
ਪਰ ਉਹ ਕਹਿੰਦੇ ਗੱਦੇ ਲਗਾ ਰੱਖੇ ਸੀ ਬਾਥਰੂਮ ਦੇ ਦਰਵਾਜ਼ੇ ਮੂਹਰੇ।
ਬੇਸ਼ੱਕ ਲੱਗੇ, ਪੁਲਿਸ ਦਾ ਕੰਮ ਕੀ ਹੈ?
ਸਮਾਨ ਲਗਾਤਾ, ਸਮਾਨ ਲਗਾਤਾ, ਹਾਂ ਸਮਾਨ।
ਪੁਲਿਸ ਦਾ ਕੀ ਕੰਮ ਹੈ? ਪੁਲਿਸ ਦਾ ਇਹ ਕਿ ਸਾਰੇ ਪਾਸੇ ਇਨਕੁਆਰੀ ਕਰੇ। ਸਾਡੇ ਵਰਗੇ ਤਾਂ ਨਹੀਂ ਸਾਨੂੰ ਇੰਨੀ ਨੌਲੇਜ ਹੁੰਦੀ, ਲੇਕਿਨ ਪੁਲਿਸ ਵਾਲਿਆਂ ਨੂੰ ਤਾਂ ਨੌਲੇਜ ਹੁੰਦੀ ਨਾ ਇਸ ਗੱਲ ਦੀ। ਉਹਨਾਂ ਨੂੰ ਸਾਰਾ ਚੈੱਕ ਕਰਨਾ ਚਾਹੀਦਾ, ਲੇਕਿਨ ਉਹਨਾਂ ਨੇ ਕੀਤਾ ਨਹੀਂ। ਜੇ ਕੀਤਾ ਹੁੰਦਾ ਤੇ ਸ਼ਾਇਦ ਜਿੰਦੀ ਕੁੜੀ ਹੁੰਦੀ ਉਸ ਟਾਈਮ, ਕੋਈ ਪਤਾ ਨਹੀਂ ਹੁੰਦਾ।
ਬਿਲਕੁਲ, ਸੀਸੀਟੀਵੀ ਦੇ ਰਾਹੀਂ ਜਿਹੜਾ ਹੈ ਪਤਾ ਚੱਲਦਾ ਹੈ ਕਿ ਲੜਕੀ ਜਿਹੜੀ ਹੈ ਉਹਨਾਂ ਦੇ ਘਰ ਗਈ ਸੀ। ਤਾਂ ਇੱਕ ਵਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਉਸ ਵਿਅਕਤੀ ਦਾ ਘਰ ਵੀ ਜਿਹੜਾ ਦੁ- ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮਹਿਜ਼ ਚਾਰ ਪੰਜ ਘਰ ਛੱਡ ਕੇ ਹੀ ਉਸ ਵਿਅਕਤੀ ਦਾ ਘਰ ਹੈ। ਮੁਹੱਲਾ ਨਿਵਾਸੀ ਦੱਸਦੇ ਨੇ ਕਿ ਇਸ ਬੱਚੀ ਦੇ ਪਰਿਵਾਰ ਦੇ ਨਾਲ ਇਸ ਵਿਅਕਤੀ ਦਾ ਪਰਿਵਾਰਕ ਸੰਬੰਧ ਸੀਗਾ ਔਰ ਇਹ ਬਿਲਕੁਲ ਇਹ ਘਰ ਜਿਹੜਾ ਤੁਹਾਨੂੰ ਦਿਖਾ ਰਹੇ ਇਹ ਅ, ਰਿੰਪੀ ਉਰਫ ਹੈਪੀ ਦਾ ਘਰ ਹੈ, ਜਿਹੜਾ ਕਿ ਦੋਸ਼ੀ ਹੈ, ਜਿਸ ਦੇ ਵੱਲੋਂ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਸੋ ਅਟੈਂਪਟ ਟੂ ਰੇਪ ਅਤੇ ਉਸ ਤੋਂ ਬਾਅਦ ਜਿਹੜਾ ਹੈ ਲੜਕੀ ਨੂੰ ਗਲਾ ਘੁੱਟ ਕੇ ਮਾਰ ਦਿੱਤਾ ਗਿਆ। ਤਾਂ ਲੋਕ ਜਿਹੜੇ ਨੇ ਮੁਹੱਲੇ ਦੇ ਕਾਫੀ ਜ਼ਿਆਦਾ ਉਸ ਵਕਤ ਆਕਰੋਸ਼ ਦੇ ਵਿੱਚ ਸਨ, ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸਨ ਤੇ ਲੋਕਾਂ ਦੇ ਵੱਲੋਂ ਜਿਹੜਾ ਇਸ ਦੇ ਘਰ ਦਾ ਗੇਟ ਭੰਨਿਆ ਗਿਆ। ਅੰਦਰ ਵੜ ਕੇ ਜਦੋਂ ਲੋਕਾਂ ਨੇ ਵੇਖਿਆ ਤਾਂ ਲੜਕੀ ਦੀ ਲਾਸ਼ ਜਿਹੜੀ ਹੈ ਬਾਥਰੂਮ ਚੋਂ ਬਰਾਮਦ ਹੋਈ ਹੈ। ਤਾਂ ਬਿਲਕੁਲ ਇਹ ਤ- ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਬਰਾਊਨ ਗੇਟ ਵਾਲਾ ਜਿਹੜਾ ਘਰ ਹੈ ਇਹ ਉਸ ਵਿਅਕਤੀ ਦਾ ਘਰ ਹੈ ਜਿਸ ਜਗ੍ਹਾ ਤੇ ਇਸ ਲੜਕੀ ਦੀ ਲਾਸ਼ ਜਿਹੜੀ ਹੈ ਬਰਾਮਦ ਹੋਈ ਹੈ। ਮਹਿਜ਼ ਫੁੱਲ ਭਰ ਤੇਰਾਂ ਸਾਲ ਦੀ ਬੱਚੀ ਜੋ ਕਿ ਇਸ ਵਿਸ਼ਵਾਸ ਤੇ ਇਸ ਘਰ ਦੇ ਅੰਦਰ ਵੜੀ ਸੀ ਕਿ ਮੇਰੀ ਸਹੇਲੀ ਦਾ ਘਰ ਹੈ, ਮੇਰੀ ਸਹੇਲੀ ਦਾ ਪਿਤਾ ਜਿਹੜਾ ਹੈ ਉਹ ਮੇਰੇ ਪਿਤਾ ਸਮਾਨ ਹੈ। ਸੋ ਪਿਤਾ ਸਮਾਨ ਵਿਅਕਤੀ ਦੇ ਵੱਲੋਂ ਅਜਿਹਾ ਜਿਹੜਾ ਕਾਰਨਾਮਾ ਕੀਤਾ ਗਿਆ ਹੈ। ਸੋ ਹੁਣ ਤੁਹਾਨੂੰ ਦੱਸ ਦਈਏ, ਲੋਕ ਜਿਹੜੇ ਨੇ ਲਗਾਤਾਰ ਮੰਗ ਕਰ ਰਹੇ ਨੇ ਕਿ ਇਸ ਵਿਅਕਤੀ ਨੂੰ ਜਿਹੜੀ ਹੈ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ ਤੇ ਇਸ ਦੇ ਉੱਪਰ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਇਹ ਉਹ ਘਰ ਹੈ, ਇਹ ਘਰ ਦੀਆਂ ਤਸਵੀਰਾਂ ਨੇ ਜਿੱਥੋਂ ਕਿ ਲੜਕੀ ਦੀ ਲਾਸ਼ ਬਰਾਮਦ ਹੋਈ ਹੈ। ਹੋਰ ਵੀ ਲੋਕੀ ਮੌਜੂਦ ਨੇ, ਕੋਸ਼ਿਸ਼ ਕਰਦੇ ਆ ਗੱਲ ਕਰਨ ਦੀ। ਤੁਸੀਂ ਇੱਥੇ ਏਰੀਏ 'ਚ ਰਹਿਣ ਵਾਲੇ ਹੋ?
Rose garden.
Rose garden. ਤੇ ਇੱਥੇ ਇਹ ਬੱਚੀ ਦੇ ਨਾਲ ਅ, ਅਜਿਹਾ ਹੋਇਆ, ਕਿਵੇਂ ਦੇਖਦੇ ਹੋ ਤੁਸੀਂ ਪੰਜਾਬ ਦੇ law and order?
Law and order ਤੇ ਮੈਮ ਇਤਨਾ ਦੇਰ ਤੋਂ ਐਕਸ਼ਨ ਹੋ ਜਾਣਾ ਸੀ, ਐਕਸ਼ਨ ਬਹੁਤ ਲੇਟ ਹੋ ਰਿਹਾ ਮੈਮ। ਇਹ ਤੋਂ ਲੋਕਾਂ ਨੂੰ ਮਤਲਬ ਔਰ ਜ਼ਿਆਦਾ ਘਬਰਾਹਟ ਹੋਣੀ ਹੈ। ਐਕਸ਼ਨ ਔਨ the spot ਹੋਣਾ ਚਾਹੀਦਾ।
ਹੂੰ
ਜੇ ਲੋਕਾਂ ਨੂੰ ਇੱਕ ਡਰ ਹੋਵੇ ਜੇ ਹਾਂ ਇੱਦਾਂ ਦੀ ਹਰਕਤ ਦੁਬਾਰਾ ਕਰਨ ਤੋਂ ਲੋਕ ਸੋਚੇ ਜੇ ਮੈਂ ਕੀ ਕਰਦਾ ਪਿਆ, ਤੇ ਐਕਸ਼ਨ ਔਨ the spot ਹੋਵੇ।
ਹੂੰ
ਪਰ ਇੰਨਾ ਇੱਕ ਹਫਤਾ ਦੋ ਹਫਤਾ ਫਿਰ ਬਾਅਦ ਚ ਤਾਂ ਮਾਮਲਾ ਸ਼ਾਂਤ ਹੋ ਜਾਣਾ, ਕੋਈ ਪੁੱਛਣ ਨਹੀਂ ਆਣਾ।
ਹੂੰ
ਫਿਰ ਤਾਂ ਲੋਕਾਂ ਤੋਂ ਲੋਕਾਂ ਨੇ ਆਹੀ ਸੋਚ ਲੈਣਾ ਜੇ ਹਾਂ ਆਪਾਂ ਇਹ ਕਰਦੇ ਹਾਂ, ਆਪਾਂ ਫਿਰ ਬਚ ਹੀ ਜਾਣਾ ਜੇ ਮਾਮਲਾ ਸ਼ਾਂਤ ਹੋ ਗਿਆ ਫਿਰ।
ਪਰ ਲੱਗਦਾ ਨਹੀਂ ਤੁਹਾਨੂੰ ਇਹ ਚਾਰ ਦਿਨ ਰੋਲਾ ਪੈਂਦਾ, ਮਾਮਲਾ ਸ਼ਾਂਤ ਹੋ ਜਾਂਦਾ ਹੈ, ਫਿਰ ਕੋਈ ਨਾ ਕੋਈ ਅਜਿਹੇ ਬੰ- ਬੰਦੇ ਦੇ ਦਿਮਾਗ 'ਚ ਦਰਿੰਦਗੀ ਜਿਹੜੀ ਉਹ ਪੈਦਾ ਹੁੰਦੀ ਹੈ ਤੇ ਫਿਰ ਉਹੋ ਜਿਹੀ ਕਰਤੂਤ ਕਰਦਾ ਹੈ। ਸੋ ਲੱਗਦਾ ਨਹੀਂ ਬੋਲ ਕੇ ਸਭ ਨੂੰ ਇਕੱਠੇ ਹੋ ਕੇ ਇਸ ਮਸਲੇ 'ਚ ਫਾਈਟ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ ਮੈਮ, ਇੱਥੇ ਤੇ ਕੋਈ ਵੀ ਪਾਰਟੀ politics ਦਾ ਕੁਝ ਨਹੀਂ ਹੈ ਨਾ। ਇੱਥੇ ਜੇ ਪੁਲਿਸ ਪ੍ਰਸ਼ਾਸਨ ਦੇ ਔਨ the spots action ਲੇਵੇ, ਜੇ ਲੋਕਾਂ ਨੂੰ ਵੀ ਆ ਲੱਗੇ ਜੇ ਹਾਂ ਮੈਂ ਇੱਦਾਂ ਹੀ ਗੰਦੀ ਸੋਚ ਨਾ ਰੱਖਾਂ ਮਨ 'ਚ, ਮੈਂ ਇੱਦਾਂ ਗਲਤ ਕਦਮ ਨਾ ਉਠਾਵਾਂ, ਇੱਦਾਂ ਕੁਝ ਕਰਾਂ ਨਾ, ਜੇ ਲੋਕਾਂ ਦੇ ਮਨ 'ਚ ਇੱਕ ਡਰ ਹੋਵੇ, ਜੇ ਇੱਦਾਂ ਮਤਲਬ ਜੇ ਆਪਾਂ ਰੁਕ ਗਏ ਤੇ ਉਹਨੂੰ ਵੀ ਨਾ ਰਾਹਤ ਮਿਲ ਜਾਂਦੀ ਹੈ। ਜੇ ਇੱਕ ਆਪਾਂ ਜੇ ਅ, ਜਿੱਦਾਂ ਕੁਝ ਹੁੰਦਾ ਤੇ ਦੋ ਤਿੰਨ ਚਾਰ ਦਿਨ ਬਾਅਦ ਆਪਾਂ ਵੀ ਰਾਹਤ ਮਿਲ ਜਾਂਦਾ ਜਾਂ ਹਾਂ ਚਲੋ ਸਮਾਂ ਗੁਜ਼ਰ ਗਿਆ, ਪਰ ਲੋਕਾਂ ਦੇ ਮਨ ਤੇ ਇੱਦਾਂ ਨਹੀਂ ਹੁੰਦਾ। ਫਿਰ ਬਾਅਦ 'ਚ ਉਹਦੇ ਉਹਦੇ ਵੀ ਡਰ ਹਟ ਜਾਣਾ, ਫਿਰ ਫਿਰ ਇਨਸਾਫ ਵੀ ਨਹੀਂ ਮਿਲਣਾ ਇੰਨਾ ਜਲਦੀ।
ਕੀ ਲੱਗਦਾ ਸਾਰਿਆਂ ਦੇ ਪਰਿਵਾਰਾਂ 'ਚ ਧੀਆਂ ਨੇ, ਇਹੋ ਜਿਹਾ ਇਨਸੀਡੈਂਟ ਦੇਖ ਕੇ ਆਪਣੀ ਧੀ ਨੂੰ ਕਿਤੇ ਭੇਜਣ ਦਾ ਮਨ ਕਰੇਗਾ?
ये अब मैंने साइड बगल में रहता हूँ, हमें उतना मालूम नहीं है।
नहीं, पर तेरह साल की बच्ची के साथ जो हुआ है वो आपको लगता नहीं कि गलत है, बहुत ज़्यादा गलत है?
गलत तो बहुत बड़ी गलत है। इस पर अब समाज को ही सोचना चाहिए। समाज तो बहुत जिम्मेवारी बन गया है और कानून प्रशासन और कोर्ट क्या फैसला करेगा वो तो समय बताएगा।
पर सबके घर जैसे बेटियां हैं, ऐसा इंसिडेंट देखने के बाद किसी का मन करेगा अपनी बच्ची को किसी के घर भेज दें?
जी नहीं, अब इससे डर हो गया है कि अकेली लड़की को किसी भी सहेली हो या जैसे भी हो भेजना बहुत ही सोचने वाली बात हो गई है।
ਤੇ ਬਿਲਕੁਲ ਇਸ ਘਰ ਦੇ ਵਿੱਚ ਬੱਚੇ, ਇੱਕ ਵਾਰ ਫਿਰ ਤੋਂ ਘਰ ਦੀਆਂ ਤਸਵੀਰਾਂ ਜਿਹੜੀਆਂ ਨੇ ਮੈਂ ਕੈਮਰਾਮੈਨ ਨੂੰ ਕਹਾਂਗੀ ਤੁਹਾਨੂੰ ਜ਼ਰੂਰ ਦਿਖਾਈਆਂ ਜਾਣ। ਘਰ ਦੇ ਬਾਹਰ ਇੱਥੇ ਕੱਚ ਵੀ ਖਿਲਰਿਆ ਪਿਆ, ਮੁਹੱਲੇ ਵਾਲਿਆਂ ਨੇ ਕਾਫੀ ਭੰਨ ਤੋੜ ਵੀ ਜਿਹੜੀ ਇਸ ਘਰ ਦੀ ਕੀਤੀ ਹੈ। ਲਗਾਤਾਰ ਜਿਹੜੇ ਲੋਕ ਨੇ ਉਹਨਾਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਸੀ ਕਿ ਇਸ ਆਰੋਪੀ ਨੂੰ ਜਿਹੜਾ ਹੈ ਮੌਕੇ ਦੇ ਉੱਪਰ ਹੀ ਜ਼ਿੰਦਾ ਜਲਾ ਦਿੱਤਾ ਜਾਵੇ, ਤਾਂ ਜੋ ਲੜਕੀ ਨੂੰ ਮਾਰਿਆ ਤਾਂ ਉਸ ਦਾ ਇਨਸਾਫ ਉਸ ਦੀ ਮਾਂ ਨੂੰ ਮਿਲ ਸਕੇ। ਤਾਂ ਬੱਚੀ ਬੜੇ ਹੀ ਵਿਸ਼ਵਾਸ ਦੇ ਨਾਲ ਇਸ ਘਰ ਦੇ ਅੰਦਰ ਐਂਟਰ ਹੁੰਦੀ ਹੈ। ਪਿਤਾ ਸਮਾਨ ਵਿਅਕਤੀ ਦੇ ਕੋਲ ਇੱਕ ਬੱਚਾ ਜਿਹੜਾ ਸੇਫ ਫੀਲ ਕਰਦਾ, ਪਰ ਅੱਜ ਕੱਲ ਰਿਸ਼ਤੇ ਜਿਹੜੇ ਨੇ ਤਾਰ-ਤਾਰ ਹੋ ਚੁੱਕੇ ਨੇ। ਅੱਜ ਕੱਲ ਸ਼ਰਮ ਲਿਹਾਜ਼ ਨਾਮ ਦੀ ਚੀਜ਼ ਨਹੀਂ ਰਹੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਵਿਅਕਤੀ ਨੇ ਅੰਮ੍ਰਿਤ ਛਕਿਆ ਹੋਇਆ ਸੀ, ਅੰਮ੍ਰਿਤਧਾਰੀ ਹੋ ਕੇ, ਗੁਰਸਿੱਖ ਬੰਦਾ ਹੋ ਕੇ ਇਹ ਕਰਤੂਤ ਇਸ ਦੇ ਵੱਲੋਂ ਕੀਤੀ ਗਈ, ਕਿਤੇ ਨਾ ਕਿਤੇ ਕੌਮ ਦੇ ਉੱਪਰ ਵੀ ਵੱਡਾ ਦਾਗ ਇਸ ਵਿਅਕਤੀ ਦੇ ਵੱਲੋਂ ਲਗਵਾ- ਲਗਾਇਆ ਗਿਆ। ਤਾਂ ਲਗਾਤਾਰ ਲੋਕ ਜਿਹੜੇ ਨੇ ਮੰਗ ਕਰ ਰਹੇ ਨੇ ਕਿ ਇਸ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਜੋ ਪਰਿਵਾਰ ਜਿਹੜਾ ਹੈ ਉਸ ਦੇ ਕਲੇਜੇ ਵਿੱਚ ਠੰਡ ਪੈ ਸਕੇ, ਤਾਂ ਜੋ ਲੜਕੀ ਜਿਹੜੀ ਹੈ ਉਸ ਨੂੰ ਇਨਸਾਫ ਮਿਲ ਸਕੇ। ਤੁਹਾਡੇ ਇਸ ਪੂਰੇ ਮਸਲੇ ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, Jalandhar.